ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਆਂਗੇ ਬਰਨਾਲੇ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਸੋਮਵਾਰ ਹੁੰਦੀ ਆ। ਤੇ ਆਪ ਅੱਜ ਤੁਹਾਨੂੰ ਬਾਈ ਜੀ ਟਰੈਕਟਰ ਦੀ ਕੰਡੀਸ਼ਨ, ਮਾਡਲ, ਟਾਇਰ ਟੱਪਾ ਸਾਰਾ ਕੁਝ ਦੱਸਾਂਗੇ ਬਾਈ ਜੀ। ਤੇ ਮੰਡੀ ਹੁਣ ਬਾਈ ਜੀ ਸੀਜ਼ਨ ਕਰਕੇ ਥੋੜੀ ਡਾਊਨ ਹੋ ਗਈ, ਦੋ ਕੁ ਹਫ਼ਤੇ ਤਾਈਂ ਮੰਡੀ ਜ਼ਿਆਦਾ ਭਰਨ ਲੱਗ ਜੂਗੀ ਦੁਬਾਰੇ। ਤੇ ਹੁਣ ਸੀਜ਼ਨ ਹੈ ਬਾਈ ਜੀ, ਤੁਸੀਂ ਵੀ ਦੱਸ ਦਿਓ ਬਾਈ ਜੀ, ਸੀਜ਼ਨ ਚੱਲ ਰਿਹਾ ਹੈਗਾ। ਤੇ ਬਾਕੀ ਹੁਣ ਆਪਾਂ ਸਟਾਰਟ ਕਰਾਂਗੇ ਮੈਸੀ ਤੋਂ ਫੋਰ ਬਾਈ ਫੋਰ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਚੌਕੜਾ ਟਾਇਰਾਂ ਦਾ ਨਵਾਂ ਗਾ ਤੇ ਬਵੰਜਾ ਪੰਤਾਲੀ ਦਾ ਬਾਈ ਜੀ, ਐਮ ਆਰ ਐਫ ਦਾ ਟਾਇਰਾਂ ਦਾ ਚੌਕੜਾ ਨਵਾਂ ਗਾ ਤੇ ਬੈਕ ਵੇਟ ਵਗੈਰਾ ਵੀ ਲੱਗੇ ਹੋਣਗੇ, ਚੌਦਾਂ ਦੇ ਟਾਇਰ ਆ ਤੇ ਸਾਈਡ ਗੇਅਰ ਚ ਆ ਗਿਆ। ਟਰੈਕਟਰ ਦੀ ਕੰਡੀਸ਼ਨ ਪੂਰੇ ਨਵੇਂ ਵਰਗੀ ਪਈ ਆ, ਫੋਰ ਬਾਈ ਫੋਰ ਤੇ ਤੇਈ ਮਾਡਲ ਆ ਬਾਈ ਜੀ ਤੇ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਵੀ ਪੂਰਾ ਨਵਾਂ ਟਰੈਕਟਰ ਹੈਗਾ ਵੀ, ਚੈੱਕ ਕਰੋ, ਸਾਫ ਵੀ ਪੂਰਾ ਹੈਗਾ। ਤੇ ਅੱਗੇ ਕਿ ਬਾਈ ਜੀ ਫੋਰ ਬਾਈ ਫੋਰ ਸੱਠ ਪੈਂਹਠ ਸੁਪਰ ਮੈਕਸ, ਸੋਲਾਂ ਦੇ ਟਾਇਰਾਂ 'ਚ ਬਾਈ ਜੀ, ਵੇਟ ਵਗੈਰਾ ਲੱਗੇ ਹੋਏ ਨੇਗੇ ਤੇ ਬਾਕੀ ਕੰਡੀਸ਼ਨ ਓਕੇ ਪਈ ਆ। ਤੇ ਪਿਛਲੇ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਕੇ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਤੇਰਾਂ, ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਦਿਖਾਵਾਂਗੇ ਬਾਈ ਤੁਹਾਨੂੰ ਕਾਲੇ ਢਿੱਡ ਵਾਲਾ ਤਰਵੰਜਾ ਦਸ ਜੌਂਡੀਅਰ ਆ ਬਈ, ਚੈੱਕ ਕਰੋ ਕੰਡੀਸ਼ਨ ਇਹਦੀ ਵੀ ਟਰੈਕਟਰ ਦੀ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਬਾਈ ਜੀ ਸੋਲਾਂ ਦੇ ਪਚੱਤਰ ਅੱਸੀ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਬਾਕੀ ਕੰਡੀਸ਼ਨ ਦਾ ਵਧੀਆ ਸਾਫ ਪਿਆ ਹੈਗਾ ਬਾਈ ਜੀ, ਓਕੇ ਰਿਪੋਰਟ ਚ ਪਿਆ ਹੈਗਾ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਦੋ ਹਜ਼ਾਰ ਪੰਜ ਤੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈਗੀ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਛਤਰੀ ਵਗੈਰਾ ਲੱਗੀ ਹੋਈ ਹੈਗੀ, ਵਧੀਆ ਦੀ ਛਤਰੀ ਲੱਗੀ ਹੋਈ ਬਾਈ ਜੀ, ਲਓ ਬਈ ਚੈੱਕ ਕਰੋ। ਤੇ ਅੱਗੇ ਅੱਗੇ ਬਾਈ ਜੀ ਨੌ ਸੌ ਪਚਵੰਜਾ ਪ੍ਰੀਤ, ਇਹ ਆ ਗਿਆ ਬਾਈ ਜੀ ਸੈਂਟਰ ਗੇਅਰ ਚ, ਸੈਂਟਰ ਗੇਅਰ ਹੈਗਾ, ਕਨੋਪੀ ਵਗੈਰਾ ਵਧੀਆ ਲੱਗੀ ਹੋਈ ਹੈਗੀ, ਟਾਇਰ ਵਧੀਆ ਵਾਲੇ ਜਿਵੇਂ ਕਹਿੰਦੇ ਰੇਡੀਅਲ ਅੱਸੀ ਪੈਸੇ ਪਏ ਨੇਗੇ ਬਾਈ ਜੀ। ਤੇ ਫਰੰਟ ਟਾਇਰ ਵੀ ਬਾਈ ਜੀ ਫੋਰ ਬਾਈ ਫੋਰ ਚ ਆ ਗਿਆ ਬਾਈ ਜੀ ਇਹ। ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਤੇ ਚਾਰ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ। ਪ੍ਰੀਤ ਨੌ ਸੌ ਪਚਵੰਜਾ ਸੈਂਟਰ ਗੇਅਰ। ਤੇ ਅੱਗੇ ਹੈਗਾ ਬਾਈ ਜੀ ਜੂਜੀ ਗੇਅਰ ਵਾਲਾ plus New Holland special edition ਚ। ਤੇ ਬਾਕੀ ਸਾਈਡ ਗੇਅਰ ਹੈਗਾ ਤੇ ਬਾਕੀ ਕਨੋਪੀ ਵਗੈਰਾ ਵਧੀਆ ਲੱਗੀ ਹੋਈ ਹੈ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਸੱਤਰ ਕੁ ਪੈਸੇ ਟਾਇਰ ਨੇਗੇ, ਸੋਲਾਂ ਦੇ ਟਾਇਰ ਆ ਬਾਈ ਜੀ। ਬਾਕੀ ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇਗੇ, ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਲੱਗਦਾ ਗਾ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਨੇਗੇ ਪਚੱਤਰ ਕੁ ਪੈਸੇ ਤੇ ਸਤਾਰਾਂ ਮਾਡਲ ਹੈਗਾ ਤੇ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਪਈ ਹੈ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਬਾਈ ਜੀ, ਇਹ ਚੱਲਿਆ ਹੋਇਆ ਇਕਵੰਜਾ ਸੌ ਤੇਤੀ ਘੰਟੇ, ਇਕਵੰਜਾ ਸੌ ਤੇਤੀ ਘੰਟੇ ਚੱਲਿਆ ਹੋਇਆ ਹੈਗਾ, ਬਾਕੀ ਓਕੇ ਰਿਪੋਰਟ ਆ। ਤੇ ਅੱਗੇ ਅੱਗੇ ਬਾਈ ਜੀ ਜਮਾਂ ਨਵਾਂ ਟਰੈਕਟਰ, ਜਿਵੇਂ ਆਪਾਂ ਕਹਿ ਦਈਏ ਬਾਈ ਜੀ ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ। ਪਚਵੰਜਾ ਹਾਰਸ ਪਾਵਰ ਚ ਹੈਗਾ ਬਾਈ ਜੀ, ਸਾਈਡ ਗੇਅਰ ਹੈਗੇ, ਖੁੱਲੇ ਪਲੇਟਫਾਰਮ ਵਾਲਾ ਹੈਗੇ, ਬਾਕੀ ਕਨੂਪੀ ਵਗੈਰਾ ਲੱਗੀ ਹੋਈ ਆ। ਤੇ ਟਾਇਰਾਂ ਦੀ ਗੱਲ ਕਰੀਏ ਬੈਕ ਬਾਈ ਜੀ, ਹੈਗੇ ਨੇਗੇ ਪਚੱਤਰ ਕੇ ਪੈਸੇ ਤੇ ਚੌਦਾਂ ਦੇ ਟਾਇਰ ਨੇ ਬਾਈ ਜੀ। ਤੇ ਫਰੰਟ ਟਾਇਰ ਵੀ ਬਾਈ ਜੀ ਪਚੱਤਰ ਕੇ ਪੈਸੇ ਪਏ ਨੇਗੇ। ਡੀ I ਸੱਤ ਸੌ ਪੰਜਾਹ ਦਾ ਮਾਡਲ ਅਠਾਰਾਂ ਦਾ ਤੇ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਕੀ ਜੇ ਤੁਹਾਨੂੰ ਦੱਸੀਏ ਬਾਈ ਜੀ, ਚਾਲ ਚਲਾਵੇ ਦੀ ਗੱਲ ਵੀ ਆਪਾਂ ਦੇਖ ਲੈਣਗੇ ਕਿੰਨੇ ਘੰਟੇ ਚੱਲਿਆ ਹੋਇਆ ਬਾਈ ਜੀ। ਉੱਨੀ ਸੌ ਚੁਰਾਨਵੇਂ ਘੰਟੇ ਚੱਲਿਆ, ਕੰਪਨੀ ਰਿਕਾਰਡ ਬਾਈ ਜੀ, ਉੱਨੀ ਸੌ ਚੁਰਾਨਵੇਂ ਘੰਟੇ ਚੱਲੇ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਬਾਈ ਜੀ। ਫੁੱਲ ਟੌਪ ਮਾਡਲ ਆ, ਤਕਰੀਬਨ ਬਾਈ ਜੀ ਨਾਲ ਦੇ ਟਾਇਰਾਂ ਤੇ। ਅੱਗੇ ਹੈ ਬਾਈ ਇੱਕ ਹੋਰ ਸਪੈਸ਼ਲ ਐਡੀਸ਼ਨ ਹੈ, ਜੂਜੀ ਗੇਅਰ ਵਾਲਾ, ਨਿਊ ਹਾਲੈਂਡ ਪਲੱਸ ਵਾਲਾ, ਫੁੱਲ ਫੀਚਰ ਵਾਲਾ ਜਿਵੇਂ ਆਪਾਂ ਕਹਿ ਦਈਏ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਮਗਰਾਟਾ ਵਗੈਰਾ ਤੇ ਟੇਪ ਸ਼ੌਂਕ ਨੂੰ ਆ ਤੇ ਵਿੱਚੋਂ ਮਗਰਾਟ ਬਾਈ ਜੀ ਦੁੱਧ ਵਰਗੇ ਪਏ ਨੇਗੇ। ਤੇ ਬਾਕੀ ਤੁਸੀਂ ਰਿਮ ਵਗੈਰਾ ਵੀ ਦੇਖ ਸਕਦੇ ਹੋਗੇ। ਤੇ ਸੋਲਾਂ ਦੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ ਤੇ ਫਰੰਟ ਟਾਇਰ ਬਾਈ ਜੀ ਨਵੇਂ ਨੇਗੇ। ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਛੇ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਹੈਗਾ ਤੇ ਪੀ ਵੀ ਤੇਈ ਨੰਬਰ ਆ ਬਾਈ ਜੀ। ਤੇ ਫੁੱਲ ਟੌਪ ਮਾਡਲ ਆ ਗਿਆ ਪਲੱਸ ਵਾਲਾ। ਅੱਗੇ ਗਿਆ ਬਾਈ ਜੀ ਤਰਵੰਜਾ ਦਸ ਜੌਂਡੀਅਰ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਪਚਾਸੀ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਧੇ। ਤੇ ਦੋ ਹਜ਼ਾਰ ਛੇ ਮਾਡਲ ਆ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈਗਾ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਵੀ ਟਰੈਕਟਰ ਦੀ, ਪੂਰੀ ਸਮਾਈ 'ਚ ਚੱਲਿਆ ਹੋਇਆ ਟਰੈਕਟਰ ਹੈਗਾ। ਤੇ ਫਰੰਟ ਜਿਵੇਂ ਆਪਾਂ ਕਹਦੇ ਬਾਈ ਜੀ, ਪੂਰਾ ਬਾਡੀ ਲਾਈਨ ਦਾ ਪੂਰਾ ਓਕੇ ਪਿਆ, ਸਾਫ ਪਿਆ ਹੈਗਾ। ਤੇ ਅੱਗੇ ਬਾਈ ਜੀ ਮੈਸੀ ਪਚਾਨਵੇਂ ਸੌ ਸਮਾਰਟ ਚੇਂਜਰ ਵਾਲਾ, ਖੁੱਲੇ ਪਲੇਟਫਾਰਮ ਵਾਲਾ, ਸਾਈਡ ਗੇਅਰ ਵਾਲਾ ਤੇ ਕਨੋਪੀ ਵਗੈਰਾ ਵਧੀਆ ਲੱਗੀ ਹੋਈ ਹੈ ਬਾਈ ਜੀ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ ਤੇ ਵੇਟ ਵਗੈਰਾ ਵੀ ਲੱਗੇ ਨੇ। ਜੇਕੇ ਦੇ ਟਾਇਰ ਨੇ ਬਾਈ ਜੀ ਸੋਲਾਂ ਵਾਲੇ, ਫਰੰਟ ਟਾਇਰ ਵੀ ਨੇ ਪਚੱਤਰ ਅੱਸੀ ਤੇ ਹੈਵੀ ਬੰਪਰ ਲੱਗਿਆ ਪੂਰਾ ਵੱਡਾ। ਲਓ ਬਈ, ਚੈੱਕ ਕਰ ਲਓ। ਤੇ ਇੱਕੀ ਮਾਡਲ ਬਈ, ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਬਾਕੀ ਕੰਡੀਸ਼ਨ ਦਾ ਵਧੀਆ ਪਿਆ, ਸਾਫ ਪਿਆ ਹੈਗਾ, ਚੇਂਜਰ ਵਾਲਾ ਟਰੈਕਟਰ ਹੈ ਬਾਈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਤੁਹਾਨੂੰ ਦੱਸ ਦਿੰਦੇ ਆ, ਇਹ ਚੱਲਿਆ ਹੋਇਆ ਓਨਲੀ ਸੋਲਾਂ ਹਾਰਸ। ਚਲੋ ਬਈ, ਚੈੱਕ ਵੀ ਕਰ ਲਓ, ਪੂਰਾ ਨਵਾਂ ਟਰੈਕਟਰ ਹੈਗਾ ਬਾਈ ਜੀ, ਓਕੇ ਰਿਪੋਰਟ ਤੇ ਹੈਗਾ, ਨਾਲ ਦੇ ਟਾਇਰ ਟੱਪਣਗੇ। ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ ਜੌਂਡੀਅਰ, ਬਾਕੀ ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਟਾਇਰ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ ਨੇ ਬਾਈ ਜੀ ਸੱਤਰ ਪਚੱਤਰ ਪੈਸੇ, ਵੇਟ ਵਗੈਰਾ ਵੀ ਲੱਗੇ ਹੋਏ ਨੇ, ਸੋਲਾਂ ਦੇ ਟਾਇਰ ਨੇ ਬਾਈ ਜੀ। ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ ਪਚੱਤਰ ਕੁ ਪੈਸੇ। ਸੋਲਾਂ ਮਾਡਲ ਆ ਬਾਈ ਜੀ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਪੀ ਬੀ ਅੱਠ ਨੰਬਰ। ਅੱਗੇ ਬਾਈ ਜੌਂਡੀਅਰ ਦੋ ਸੌ ਇਕਤਾਲੀ, ਜਮਾਂ ਨਵਾਂ ਟਰੈਕਟਰ ਹੈ। ਤੇ ਟਾਇਰ ਬਾਈ ਜੀ ਕਹਿਣ ਦੀ ਲੋੜ ਨਹੀਂ, ਨਵੇਂ ਵਾਂਗੂ ਟਾਇਰ ਪਏ ਨੇ। ਬਾਕੀ ਵੇਟ ਵਗੈਰਾ ਵੀ ਲੱਗੇ ਨੇ, ਪੈਂਤੀ ਕਿਲੋ ਦੇ ਬਾਈ ਜੀ ਇੱਕ ਪਲੇਟ ਲੱਗੀ ਹੈ, ਦੋਨੇ ਪਾਸੇ ਪਲੇਟ ਲੱਗੇ ਨੇ ਤੇ ਇਹ ਵੀ ਬੰਪਰ ਹੈਗਾ। ਵੀਹ ਮਾਡਲ ਆ ਤੇ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈਗੀ ਬਾਈ। ਤੇ ਬਾਕੀ ਚੈੱਕ ਕਰ ਲਓ ਬਾਈ ਜੀ, ਸੈਂਟਰ ਗੇਅਰ ਹੈਗਾ ਤੇ ਬਾਕੀ ਕੰਡੀਸ਼ਨ ਦਾ ਪੂਰਾ ਸਾਫ ਹੈਗਾ ਬਾਈ ਜੀ, ਓਕੇ ਰਿਪੋਰਟ ਤੇ। ਤੇ ਚਾਲ ਚਲਾਵੇ ਦੀ ਚੱਲ ਗੱਲ ਕਰੀਏ ਬਾਈ ਜੀ, ਦੋ ਸੌ ਨੱਬੇ ਘੰਟੇ ਚੱਲਿਆ ਹੋਇਆ ਬਾਈ ਜੀ, ਹਾਂ, ਉਨੱਤੀ ਸੌ ਪੰਜ ਘੰਟੇ, ਉਨੱਤੀ ਸੌ ਪੰਜ ਘੰਟੇ ਚੱਲੇ ਹੋਏ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਘੈਂਟ ਟਰੈਕਟਰ। ਤੇ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।